ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਹੁਣ ਸ਼ਾਮ ਹੋ ਚੁੱਕੀ ਤੇ ਆਪਾਂ ਚੱਲੇ ਆ ਸ਼ਾਮਾਂ ਨੂੰ ਦਰਸ਼ਨ ਕਰਨ ਬਾਬਾ ਬੁੱਢਾ ਸਾਹਿਬ ਦੇ। ਹਰੇਕ ਵਾਰੀ ਜਾਂਦੇ, ਹਰੇਕ ਸਾਲ ਹੀ ਜਾਂਦੇ ਆਪਾਂ, ਜੋ ਬਾਬਾ ਬੁੱਢਾ ਸਾਹਿਬ ਦਾ ਮੇਲਾ ਆਉਂਦਾ ਮਹੀਨੇ, ਹਰੇਕ ਸਾਲ ਹੀ ਜਾਂਦੇ ਆਪਾਂ। ਤੇ ਚੱਲਦੇ ਹਾਂ ਬਾਬਾ ਬੁੱਢਾ ਸਾਹਿਬ ਤੇ ਕਰਾਉਣੇ ਤੁਹਾਨੂੰ ਦਰਸ਼ਨ।
ਆਪਾਂ ਪਹੁੰਚ ਗਏ ਜੀ ਬਾਬਾ ਬੁੱਢਾ ਸਾਹਿਬ। ਇਹ ਆ ਗਿਆ ਜੀ ਗੇਟ, ਐਂਟਰੀ ਗੇਟ। ਇਹ ਗੁਰਦੁਆਰਾ ਸਾਹਿਬ ਤੋਂ 1.5 ਕਿਲੋਮੀਟਰ ਆੜੀ ਆ ਇੱਥੋਂ ਗੁਰਦੁਆਰਾ ਸਾਹਿਬ। ਤੇ ਸੰਗਤ ਰਾਤ ਨੂੰ ਵੀ ਬਹੁਤ ਆਈ ਜਾਂਦੀ ਹੈ ਜੀ, ਬਹੁਤ ਇਕੱਠ ਆ ਰਾਤ ਨੂੰ ਵੀ ਸੰਗਤ। ਤਕਰੀਬਨ 9 ਵਜੇ ਦਾ ਟਾਈਮ ਸੀਗਾ ਤੇ ਗੱਡੀ ਆਪਾਂ ਕੀਤੀ ਜੀ ਇੱਧਰ ਸਾਈਡ ਤੇ ਪਾਰਕਿੰਗ। ਇੱਥੋਂ ਪੈਦਲ ਹੋ ਕੇ ਤੁਰ ਕੇ ਆਪਾਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਲਾਨਾ Jord mela, ਜੀ ਆਇਆਂ ਨੂੰ। ਸਾਹਮਣੇ ਦਰਬਾਰ ਸਾਹਿਬ ਤੇ ਸਾਰੇ ਇੱਥੇ ਦੀਪਮਾਲਾ ਹੋਈ ਤੇ ਗੁਰਦੁਆਰਾ ਸਾਰਾ ਹੀ ਜਗਦਾ ਸੀ, ਬੜਾ ਸੋਹਣਾ ਲੱਗਦਾ ਸੀਗਾ। ਤੇ ਚੱਲਦੇ ਕਰਦੇ ਆ ਦਰਸ਼ਨ। ਸਾਰੇ ਦਰਬਾਰ ਸਾਹਿਬ ਤੇ ਦੀਪਮਾਲਾ ਹੋਈ ਸੀ ਤੇ ਜਗਦਾ ਬਹੁਤ ਸੋਹਣਾ ਲੱਗਦਾ। ਤੇ ਲੋਕੀ ਰਾਤ ਨੂੰ ਵੀ ਬਹੁਤ ਸੀ ਤੇ ਬਾਕੀ ਜਗਾਰਿਆਂ ਨਾਲ ਗੂੰਜਦਾ ਪਿਆ ਸੀ ਸਾਰਾ ਦਰਬਾਰ ਸਾਹਿਬ, ਕਿਉਂਕਿ ਲੋਕਾਂ 'ਚ ਜੋਸ਼ ਹੀ ਬਹੁਤ ਆ। Holland ਵਾਲਿਆਂ ਦਾ ਜੀ ਟਰੈਕਟਰ ਬਾਈ ਨਵਾਂ ਕਢਾ ਕੇ ਲੈ ਗਿਆ ਮੱਥਾ ਟਿਕਾਉਣ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ। ਮੇਰੇ ਹਿਸਾਬ ਨਾਲ ਬਾਈ ਨੇ ਰੂਲਰ ਤੇ ਲਾਉਣਾ ਹੋਣਾ ਵਾ। ਇਹ ਸੀਗਾ ਨਿਊ Holland 315। ਤੇ ਇੱਧਰ ਝੂਲੇ ਲੱਗੇ ਸੀਗੇ ਜੀ, ਇੱਧਰ ਵੀ ਯਾਨੀ ਪੂਰਾ ਮਾਹੌਲ ਸੀ, ਯਾਨੀ ਰਸ਼ ਬਹੁਤ ਸੀ। ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਇੱਧਰ। ਤੇ ਬਾਕੀ ਆਪਾਂ ਮੱਥਾ ਟੇਕਿਆ, ਪ੍ਰਸ਼ਾਦਾ ਛਕਿਆ ਤੇ ਉਸ ਤੋਂ ਬਾਅਦ ਘਰਾਂ ਨੂੰ ਚਾਲੇ ਪਾ ਤੇ। ਨਿਕਲਦਿਆਂ ਸਾਰ ਹੀ ਮੁੰਡਾ ਟਰੈਕਟਰ ਲਈ ਫਿਰਦਾ ਸੀਗਾ ਜੀ, ਤੁਹਾਨੂੰ ਵਿਖਾਉਣੇ ਆ ਗਾਂਹ ਚੱਲ ਕੇ। ਮੁੰਡਾ ਕਰਦਾ ਸੀ ਟਰੈਕਟਰ ਤੇ ਸਟੰਟ, ਚੈੱਕ ਕਰੋ ਮਾੜਾ ਜਿਹਾ।
ਬ੍ਰੇਕ ਬਰੂਕ ਲੱਗ ਜੂ ਇਹਦੀ ਓਏ।